2008, 2019 ਅਤੇ 2023 ਦੇ ਵਿੱਚ ਦਰਿਆ ਸਤਲੁਜ ਅੰਦਰ ਪਾਣੀ ਦਾ ਪੱਧਰ ਵਧਣ ਦੇ ਕਾਰਨ ਪਿੰਡ ਮੰਡਾਲਾ ਦੇ ਨੇੜਿਓਂ ਤਿੰਨ ਵਾਰ ਬੰਨ੍ਹ ਟੁੱਟ ਚੁੱਕਿਆ ਹੈ, ਜਿਸ ਤੋਂ ਬਾਅਦ ਇਸ ਦੀ ਮਜ਼ਬੂਤੀ ਦੇ ਲਈ ਜੰਗੀ ਪੱਧਰ ਉੱਤੇ ਸੰਤ ਸੀਚੇਵਾਲ ਦੇ ਕਾਰ ਸੇਵਕਾਂ, ਸੂਬੇ ਭਰ ਦੀ ਸੰਗਤ ਅਤੇ ਸਰਕਾਰ ਵੱਲੋਂ ਵੱਡੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਬੰਨ੍ਹ ਨੂੰ ਪਹਿਲਾਂ ਨਾਲੋਂ ਕਈ ਗੁਣਾ ਜ਼ਿਆਦਾ ਮਜ਼ਬੂਤ ਕਰ ਲਿਆ ਗਿਆ। ਬੰਨ੍ਹ ਦੇ ਉੱਪਰ ਵੱਡੀ ਪੱਧਰ ਉੱਤੇ ਮਿੱਟੀ ਪਾਈ ਗਈ ਹੈ। ਗਨੀਮਤ ਰਹੇ ਕਿ ਦਰਿਆ ਸਤਲੁਜ ਵਿੱਚ ਪਾਣੀ ਦਾ ਪੱਧਰ ਨਾ ਵਧੇ। ਇਸ ਬਾਬਤ ਅੱਜ ਸਾਡੀ ਟੀਮ ਵੱਲੋਂ ਗਰਾਊਂਡ ਜ਼ੀਰੋ ਉੱਤੇ ਪਹੁੰਚ ਕੇ ਮੌਕੇ ਦੇ ਹਾਲਾਤਾਂ ਦੀ ਜਾਣਕਾਰੀ ਲਈ ਗਈ ਹੈ। ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ। ਕਿਸਾਨਾਂ ਨੇ ਦੱਸਿਆ ਹੈ ਕਿ ਕਈ ਸਰਕਾਰਾਂ ਬੀਤ ਗਈਆਂ, ਪਰ ਇਸ ਬੰਨ੍ਹ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਪਹਿਲੀ ਸਰਕਾਰ ਮਾਨ ਸਰਕਾਰ ਹੈ, ਜਿਸ ਨੇ ਇਸ ਬੰਨ੍ਹ ਦੇ ਉੱਤੇ ਮਿੱਟੀ ਪਵਾਈ ਹੈ। ਪਹਿਲਾਂ ਇਹ ਬੰਨ੍ਹ 15 ਫੁੱਟ ਸੀ, ਹੁਣ ਇਸ ਨੂੰ 20 ਫੁੱਟ ਕੀਤਾ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਬੰਨ੍ਹ ਉੱਤੇ ਸੜਕ ਦਾ ਨਿਰਮਾਣ ਕਰਵਾਇਆ ਜਾਵੇ ਅਤੇ ਨਾਲ ਹੀ ਬੰਨ੍ਹ ਨੂੰ ਕਿਨਾਰਿਆਂ ਤੋਂ ਪੱਥਰ ਦੇ ਨਾਲ ਹੋਰ ਮਜ਼ਬੂਤ ਕੀਤਾ ਜਾਵੇ।
ਮੈਂ ਕੁਲਵਿੰਦਰ ਸਿੰਘ, ਹੜ੍ਹ ਰੋਕੂ ਕਮੇਟੀ ਪ੍ਰਧਾਨ, ਆਪ ਜੀ ਨਾਲ ਗੱਲ ਕਰ ਰਿਹਾ। ਇਹ ਜਿਹੜੇ ਬੰਨ੍ਹ ਤੇ ਆਪਾਂ ਖੜ੍ਹੇ ਆ, ਇੱਥੇ ਹੀ ਬੰਨ੍ਹ 2019 ਦੇ ਵਿੱਚ ਬੰਨ੍ਹ ਟੁੱਟਿਆ ਸੀ, ਜਿਸ ਦੇ ਨਾਲ ਬਹੁਤ ਵੱਡਾ ਇਲਾਕੇ ਦਾ ਨੁਕਸਾਨ ਹੋਇਆ ਸੀ। ਇਹ ਬੰਨ੍ਹ ਇੱਥੋਂ ਕਰੀਬ ਰੇਲਵੇ ਲਾਈਨ ਤੋਂ ਤਕਰੀਬਨ 2.5 ਕਿਲੋਮੀਟਰ ਦਾ ਏਰੀਆ ਬਣਦਾ। ਜਿੰਨੀ ਵਾਰ ਬੰਨ੍ਹ ਟੁੱਟਿਆ, ਇਸ ਤੋਂ ਪਿੱਛੇ ਹੀ ਟੁੱਟਦਾ ਰਿਹਾ ਪਾਣੀ। ਇਹ ਜਿਹੜਾ ਕਾਗਜ਼ਾਂ ਵਿੱਚ ਦਰਿਆ ਦਾ ਬੰਨ੍ਹ ਨਹੀਂ ਸੀ, ਇਹ ਚਿੱਟੀ ਵੇਈਂ ਦਾ ਸੱਜਾ ਬੰਨ੍ਹ ਮੰਨਿਆ ਜਾਂਦਾ। ਇਹਦੀ ਜਿਹੜੀ ਨੂੰ ਵੇਈਂ ਦਾ ਬੰਨ੍ਹ ਹੀ ਮੰਨਿਆ ਜਾਂਦਾ। ਉੱਪਰੋਂ ਵੇਈਂ ਦੇ ਬੰਨ੍ਹ 15 ਫੁੱਟ ਹੁੰਦੇ, ਦਰਿਆ ਦਾ 20 ਫੁੱਟ ਹੁੰਦਾ। ਇਹ 23 ਦੇ ਬਾਅਦ ਇਸ ਨੂੰ 20 ਫੁੱਟ ਬੰਨ੍ਹ ਕੀਤਾ ਗਿਆ, ਦਰਿਆ ਦਾ ਬੰਨ੍ਹ ਮੰਨਿਆ ਗਿਆ। ਉਸ ਕਰਕੇ ਇਸ ਦਰਿਆ ਤੇ ਹੁਣ ਇਹਨੂੰ ਬੰਨ੍ਹ ਨੂੰ ਮਤਲਬ ਕਿ ਮਿੱਟੀ ਪਾਈ ਜਾ ਰਹੀ ਹੈ। ਪਹਿਲਾਂ ਬਾਬਾ ਜੀ ਦੇ ਉਦਮ ਸਦਕਾ ਸੰਗਤਾਂ ਨੇ ਰਲ ਕੇ ਨਾਲ ਮਿੱਟੀ ਪਾਈ ਹੈ, ਹੁਣ ਸਰਕਾਰ ਪਾ ਰਹੀ ਹੈ। ਸਾਡੀ ਸੁਰਤ ਵਿੱਚ ਇਹ ਪਹਿਲੀ ਵਾਰ ਬੰਨ੍ਹਾਂ ਤੇ ਮਿੱਟੀ ਪਈ ਆ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਅਸੀਂ ਆਪਣੇ ਜਿਹੜੇ ਐਸਡੀਓ ਸਾਹਿਬ ਸੀ ਸਾਡੇ ਕਸ਼ਮਿੰਦਰ ਸਿੰਘ ਜੀ, ਉਹਨਾਂ ਦੇ ਥੱਲੇ ਜੇਈ ਸਾਹਿਬ ਜਾਂ ਉਹਨਾਂ ਦੇ ਅਫਸਰ ਸਾਹਿਬਾਨ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ 19 ਚ ਵਿਸ਼ਵਾਸ ਦਿਵਾਉਂਦੇ ਰਹੇ, ਭਾਈ ਅਸੀਂ ਅਗਲੀ ਵਾਰ ਇਹ ਰਹਿਣ ਨਹੀਂ ਦਿੰਦੇ, ਤੁਹਾਡੀ ਕਮਜ਼ੋਰੀ ਨਹੀਂ ਰਹਿਣ ਦਿੰਦੇ। ਕਾਫੀ ਹੱਦ ਤੱਕ 70% ਬੰਨ੍ਹ ਨੂੰ ਮੁਕੰਮਲ ਹੋ ਗਿਆ। ਹਜੇ ਮਿੱਟੀ ਦਾ ਕਾਰਜ ਚੱਲਦਾ ਸੀ, ਬਾਰਿਸ਼ਾਂ ਕਰਕੇ ਰੁਕਿਆ ਰਿਹਾ। ਹੁਣ ਇਹਦੇ ਤੇ ਸਾਨੂੰ ਜੋ ਪਤਾ ਲੱਗ ਰਿਹਾ ਡਿਪਾਰਟਮੈਂਟ ਵੱਲੋਂ ਵੀ ਸੜਕ ਵੀ ਬਣਨੀ ਹੈ। ਅਸੀਂ ਕਹਿੰਦੇ ਜਿੱਥੇ ਸੜਕ ਵੀ ਬਣਨੀ ਆ, ਇਹਦੇ ਨਾਲ ਅੰਦਰ ਪੱਥਰਾਂ ਦੀ ਦੀਵਾਰ ਵੀ ਲੱਗਣੀ ਚਾਹੀਦੀ ਆ, ਤਾਂ ਕਿ ਕੋਈ ਖੁੱਡ ਨਾ ਪਵੇ, ਮਿੱਟੀ ਘਾਲ ਨਾ ਪਵੇ। ਇਹ ਇਲਾਕੇ ਦਾ ਇੱਕ ਛੋਟਾ ਬੰਨ੍ਹ ਅਸੀਂ ਗਿਣਾਂਗੇ ਵੀ 11 ਕਿਲੋਮੀਟਰ ਸਿੱਧਾ ਬੰਨ੍ਹ ਇੱਥੋਂ ਲੱਗਦਾ ਨਵੇਂ ਪਿੰਡ ਤੱਕ। ਇਹਦੇ ਨਾਲ ਤਿੰਨ ਲਿੰਕ ਰੋਡਾਂ ਲੱਗਦੀਆਂ ਨੇ। ਜੇ ਕਿਸੇ ਇੱਧਰ ਏਰੀਏ ਨੇ ਕਿਸੇ ਨੇ ਫਿਰੋਜ਼ਪੁਰ ਨੂੰ ਜਾਣਾ ਤੇ ਇਹ ਇੱਕ ਬਾਈਪਾਸ ਦਾ ਵੀ ਵੱਡਾ ਕੰਮ ਦੇਵੇਗਾ ਤੇ ਮਤਲਬ ਕਿ ਸਾਡੀ ਟ੍ਰੈਫਿਕ 'ਚ ਵੀ ਸੁਧਾਰ ਆਏਗਾ। ਮਤਲਬ ਕਿ ਦਰਿਆ ਦੇ ਜਿਹੜੇ ਬੰਨ੍ਹ ਨੇ, ਜਿਨ੍ਹਾਂ ਉੱਪਰ ਦੀ ਸੜਕਾਂ ਬਣ ਜਾਣ, ਬੰਨ੍ਹ ਟੁੱਟਣ ਨਾ, ਤੇ ਇੱਕ ਸਾਡੇ ਬਾਈਪਾਸ ਵੀ ਬਣਦੇ ਨੇ। ਖਾਸ ਕਰਕੇ ਦਰਿਆਵਾਂ ਦੀ ਜਿਹੜੀ ਸਫਾਈ ਆ, ਇਹ ਜਿਹੜਾ ਸਾਡੇ ਸਤਲੁਜ ਦਰਿਆ ਦੀ ਪੁਲ ਦੇ ਦੋਨੇ ਬੰਨਿਓ ਆਮ ਲੋਕਾਂ ਨੂੰ ਖੁੱਲ੍ਹ ਹੋਣੀ ਚਾਹੀਦੀ ਆ। ਜਦੋਂ ਮਾਈਨਿੰਗ ਮਹਿਕਮਾ ਨਹੀਂ ਸੀਗਾ, ਉਦੋਂ ਕੋਈ ਮਨਾਹੀ ਨਹੀਂ ਸੀ। ਮਾਈਨਿੰਗ ਜਦੋਂ ਦਾ ਮਹਿਕਮਾ ਚੱਲਿਆ, ਉਹਦੀ ਮਿੱਟੀ ਚੱਕਣੋਂ ਹਟ ਗਏ ਲੋਕੀ, ਕਬਜ਼ੇ ਕਰਨ ਲੱਗ ਪਏ ਥੱਲੇ। ਇਹ ਲੋਕ ਮਿੱਟੀ ਦਰਿਆਵਾਂ ਨੇ ਇੱਕ ਬੰਨੇ ਵੱਢਣੀ, ਇੱਕ ਬੰਨੇ ਸਿੱਟਣੀ ਆ। ਜਿੱਥੇ ਜਿੱਥੇ ਲੋੜ ਆ ਦਰਿਆਵਾਂ ਦੇ ਨੋਚਾਂ ਲਾਉਣ, ਦਰਿਆਵਾਂ ਨੂੰ ਸਿੱਧਾ ਕਰਨ, ਦਰਿਆ ਦੀ ਸਫਾਈ ਹੁੰਦੀ ਰਹੇ। ਹਰੀਕਿਆਂ ਤੱਕ ਦਰਿਆ ਭਰਿਆ ਪਿਆ। ਸਰਕਾਰ ਨੂੰ ਬੜੀ ਮਿੱਟੀ ਦੀ ਲੋੜ ਆ ਰੋਡਾਂ ਤੇ। ਸਾਡੀ ਬੇਨਤੀ ਆਪਦੇ ਮਾਧਿਅਮ ਰਾਹੀਂ ਇਹ ਦਰਿਆਵਾਂ ਨੂੰ ਡੂੰਘੇ ਕੀਤਾ ਜਾਵੇ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਧੰਨਵਾਦ।